amritsar ਦੇ ਪਿੰਡ ਟਪਿਆਲਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਸਕੂਲ ਦੀ ਮੈਡਮ ਨੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰਲਾ ਸੀਨ ਦੇਖ ਕੇ ਉਸਨੇ ਵੀ ਮੂੰਹ ਦੇ ਉੱਤੇ ਹੱਥ ਧਰ ਲਏ ਤੇ ਫਟਾਫਟ ਰੌਲਾ ਪਾਇਆ ਤੇ ਹੋਰ ਸਕੂਲ ਦੇ ਮੈਡਮ ਅਤੇ ਮਾਸਟਰ ਇਕੱਠੇ ਹੋ ਗਏ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਦੀ ਮੁੱਖ ਅਧਿਆਪਕ ਮੈਡਮ ਸਰਬਜੀਤ ਕੌਰ, ਚਰਨਜੀਤ ਕੌਰ ਤੇ ਬਲਜੀਤ ਸਿੰਘ ਨੇ ਸਾਂਝੇ ਤੌਰ ਤੇ ਦੱਸਿਆ ਹੈ ਕਿ ਜਦੋਂ ਸਾਡੀ ਸਫਾਈ ਕਰਮਚਾਰੀ ਨੇ ਸਕੂਲ ਦੇ ਕਮਰੇ ਖੋਲ੍ਹੇ ਤਾਂ ਕਮਰੇ ਦੀ ਪਿਛਲੀ ਕੰਧ ਵਿੱਚ ਪਾੜ ਪਾਇਆ ਹੋਇਆ ਸੀ ਅਤੇ ਕਮਰੇ ਦੇ ਵਿੱਚ ਐਲ ਸੀ ਡੀ ਅਤੇ ਬੱਚਿਆਂ ਦੇ ਖਿਡੌਣੇ ਇਹ ਸਭ ਕੁਝ ਗਾਇਬ ਹੋ ਗਏ। ਇਸ ਤੋਂ ਇਲਾਵਾ ਚੋਰਾਂ ਦੇ ਵੱਲੋਂ ਪਾਣੀ ਵਾਲੀ ਟੈਂਕੀ ਦੀਆਂ ਸਾਰੀਆਂ ਪਾਈਪਾਂ ਵੀ ਚੋਰੀ ਕਰ ਲਈਆਂ। ਇਸ ਸਕੂਲ ਦੇ ਵਿੱਚ ਇਹ ਪਹਿਲੀ ਵਾਰ ਨਹੀਂ ਸਗੋਂ ਤੀਸਰੀ ਵਾਰ ਚੋਰੀ ਹੋਈ ਹੈ, ਜਿਹਦੇ ਚੱਲਦੇ ਸਕੂਲ ਦੇ ਅਧਿਆਪਕਾਂ ਦੇ ਵੱਲੋਂ ਚੋਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਸਰਬਜੀਤ ਕੌਰ, ਸਰਕਾਰੀ elementary school Tapiala, head teacher Sarabjit Kaur.
ਹਾਂਜੀ, ਕੀ ਵਾਰਦਾਤ ਹੋਈ ਜਿਹੜੀ?
ਵਾਰਦਾਤ ਹੋਈ ਜੀ, ਸਾਡੇ ਸਕੂਲ 'ਚ ਚੋਰੀ ਹੋ ਗਈ, ਕੰਧ ਤੋੜੀ ਆ ਚੋਰਾਂ ਨੇ। ਸਾਡੀ ਗੁਰਮੀਤ ਕੌਰ ਸੀਗੀ ਸਫਾਈ ਸੇਵਕਾ, ਉਹਨਾਂ ਨੇ ਸਵੇਰੇ ਜਦੋਂ ਆਣ ਕੇ ਕਮਰੇ ਖੋਲ੍ਹੇ, ਉਹਨਾਂ ਮੈਨੂੰ ਆਖਿਆ ਵੀ ਮੈਡਮ ਜੀ, ਆਪਣੇ ਸਕੂਲ 'ਚ ਚੋਰੀ ਹੋ ਗਈ। ਵੈਸੇ ਸਾਡੇ ਸਕੂਲ ਦੇ ਅੰਦਰ ਤਾਂ ਆਪਾਂ ਸਾਰੇ ਲੋਕ ਇੰਟਰਲੋਕ ਹੀ ਲਵਾਏ ਆ, ਫਿਰ ਵੀ ਕੰਧ ਟੁੱਟੀ ਜੋ, ਪਿੱਛੋਂ ਕੰਧ ਪਾੜਤੀ ਚੋਰਾਂ ਨੇ।
ਕੀ ਕੀ ਖੜਿਆ ਉਹਨਾਂ ਨੇ?
L C D, pre primary class ਦੀ ਐਲ ਸੀ ਡੀ ਸੀਗੀ ਤੇ ਅੰਦਰ ਬੱਚਿਆਂ ਦੇ ਖਿਡੌਣੇ ਖਿਡੌਣੇ ਉਹ ਤੋੜ ਭੱਜ ਗਏ ਸਾਰੇ ਹੀ। ਨਵਾਂ ਸਮਾਨ ਖਰੀਦਿਆ ਸੀ, ਉਹ ਵੀ ਤੋੜ ਭੱਜ ਗਏ। ਕਾਫੀ ਨੁਕਸਾਨ ਕਰਕੇ ਗਏ ਅੰਦਰ ਦਾ।
ਇਸ ਤੋਂ ਪਹਿਲੇ ਵੀ ਕੋਈ ਚੋਰੀ ਹੋਈ ਤੁਹਾਡੇ ਇੱਥੇ?
ਇਸ ਤੋਂ ਦੋ ਤਿੰਨ ਵਾਰੀ ਪਹਿਲਾਂ ਚੋਰੀ ਹੋਈ।
ਹਾਂ, ਇਹ ਕਿਹੜੇ ਲੋਕਾਂ ਦਾ ਕੋਈ ਤੁਹਾਡੇ ਹਿਸਾਬ ਨਾਲ?
ਇਹ ਸਰ ਜੀ, ਇੱਥੇ ਤੇ ਚੋਰਾਂ ਦਾ ਰੁਝਾਨ ਇਹ ਵੀ ਨਸ਼ੇੜੀ, ਨਸ਼ਾ ਬਹੁਤ ਵੱਧ ਗਿਆ, ਕੋਈ ਠੱਲ ਨਹੀਂ ਨਸ਼ੇ ਨੂੰ ਪਈ। ਨਸ਼ੇ ਨਾਲ ਜਾਨਾਂ ਤਾਂ ਜਾਨ ਹੀ ਦੀਆਂ ਵਾ। ਇਸ ਤਰ੍ਹਾਂ ਹੁਣ ਸਾਡੇ ਸਕੂਲਾਂ 'ਚ ਵੀ ਚੋਰੀਆਂ ਬੜੀਆਂ ਹੁੰਦੀਆਂ। ਇੱਥੋਂ ਤੱਕ ਕਿ ਬਾਥਰੂਮ ਸਾਡਾ ਸਾਰੀਆਂ ਹੀ ਪਾਈਪਾਂ ਲੈ ਗਏ ਵੱਢ ਕੇ ਉਹਦੀਆਂ। ਅਸੀਂ ਬੜੇ ਪੈਸੇ ਲਾਉਂਦੇ ਰਹਿੰਦੇ, ਹਰ ਰੋਜ਼ ਹੀ ਸਾਡੇ ਪੈਸੇ ਲੱਗਦੇ ਰਹਿੰਦੇ ਨਿੱਕੀਆਂ ਨਿੱਕੀਆਂ ਟੂਟੀਆਂ ਲੈ ਗਏ, ਬਾਥਰੂਮ ਦੀਆਂ ਪਾਈਪਾਂ ਵੱਢ ਕੇ ਲੈ ਗਏ, ਟੈਂਕੀ ਲੈ ਗਏ। ਤੇ ਹੁਣ ਇੱਧਰ ਪਾਥੀਆਂ ਦਾ ਹੀ ਸਾਡਾ ਰਸੋਈ ਦਾ, ਉਹਦਾ ਜਿੰਦਰਾ ਟੁੱਟਾ ਜੋ, ਪਰ ਅੰਦਰੋਂ ਸਮਾਨ ਨਹੀਂ ਕੋਈ ਮਿਲਿਆ ਤੇ ਉਹ ਨਹੀਂ ਉਹਨਾਂ ਚੋਰੀ ਕੀਤਾ। ਹੋਰ ਨੁਕਸਾਨ ਕਾਫੀ ਹੋ ਗਿਆ।
ਕੋਈ ਦਰਖਾਸਤ ਦਿੱਤੀ ਥਾਣੇ ਕਿ ਦੇਣੀ ਹੈ?
ਹਾਂਜੀ, ਪਹਿਲਾਂ ਦਰਖਾਸਤ ਇੱਕ ਦਿੱਤੀ ਸੀਗੀ, ਹੁਣ ਵੀ ਦੇਣ ਚੱਲੇ ਆ, ਲਿਖੀ ਹੋਈ ਹੈ ਲੈਟਰ, ਦਰਖਾਸਤ ਥਾਣੇ ਚੱਲੇ ਆਪਾਂ। ਹਾਂਜੀ।
ਜ਼ਿਕਰਯੋਗ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਸਮਾਨ ਤਾਂ ਦਿੱਤਾ ਜਾ ਰਿਹਾ ਹੈ, ਪਰ ਇਸ ਸਮਾਨ ਦੀ ਰਾਖੀ ਕਰਨ ਲਈ ਚੌਕੀਦਾਰ ਨਹੀਂ ਦਿੱਤੇ ਜਾ ਰਹੇ, ਜਿਸ ਕਾਰਨ ਸਰਕਾਰੀ ਸਕੂਲਾਂ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।